ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਰੂਪ ਸਾਧ ਸੰਗਤ ਜੀ, ਚੱਲ ਰਹੀ ਲੜੀਵਾਰ ਕਥਾ ਦੇ ਵਿੱਚ ਆਪ ਜੀ ਸਰਵਣ ਕਰ ਰਹੇ ਹੋ ਧੰਨ ਭਾਈ ਬਾਲਾ ਜੀ ਖਡੂਰ ਸਾਹਿਬ ਵਿਖੇ ਧੰਨ ਗੁਰੂ ਅੰਗਦ ਦੇਵ ਮਹਾਰਾਜ ਜੀ ਨੂੰ, ਸਿੱਖ ਸੰਗਤਾਂ ਨੂੰ ਧੰਨ ਗੁਰੂ ਨਾਨਕ ਦੇਵ ਮਹਾਰਾਜ ਜੀ ਦੀ ਜੋ ਜਨਮ ਕਥਾ ਹੈ ਉਹ ਸਰਵਣ ਕਰਾ ਰਹੇ ਨੇ, ਤੇ ਜਿਸ ਦੇ ਵਿੱਚ ਆਪ ਜੀ ਨੇ ਸਰਵਣ ਕਰ ਲਿਆ ਹੈ ਕਿ ਭਾਈ ਲਾਲੋ ਨਾਮ ਦਾ ਸਿੱਖ ਜੋ ਏਮਨਾਬਾਦ ਅੱਜ ਕੱਲ੍ਹ ਪਾਕਿਸਤਾਨ ਦੇ ਅੰਦਰ ਰਹਿ ਰਿਹਾ ਸੀ, ਸਤਿਗੁਰੂ ਜੀ ਉਸ ਦਾ ਪ੍ਰੇਮ ਵੇਖ ਕੇ ਉੱਥੇ ਪਹੁੰਚੇ ਨੇ। ਉੱਥੇ ਰਹਿ ਕੇ ਤਿੰਨ ਦਿਨਾਂ ਤੋਂ ਬਾਅਦ ਕਹਿਣ ਲੱਗੇ, ਭਾਈ ਲਾਲੋ ਅਸੀਂ ਹੁਣ ਅੱਗੇ ਨੂੰ ਜਾਣਾ ਹੈ। ਤਾਂ ਫੇਰ ਭਾਈ ਲਾਲੋ ਨੇ ਹੱਥ ਬੰਨ੍ਹ ਕੇ ਕਿਹਾ, ਸੱਚੇ ਪਾਤਸ਼ਾਹ ਜੀ, ਚਰਨਾਂ ਵਿੱਚ ਬੈਠ ਕੇ ਆਖਿਆ ਕਿ ਮਹਾਰਾਜ ਜੀ ਮੇਰੇ ਤੋਂ ਕੀ ਭੁੱਲ ਹੋ ਗਈ ਹੈ, ਬੈਰਾਗ ਵਿੱਚ ਆ ਗਿਆ, ਮੇਰੀਆਂ ਭੁੱਲਾਂ ਨਾ ਚਿਤਾਰੋ, ਕਿਰਪਾ ਕਰੋ ਮੇਰੇ ਕੋਲ ਹੋਰ ਰਹੋ। ਉਸ ਸਮੇਂ ਹੀ ਨਾਲ ਭਾਈ ਮਰਦਾਨਾ ਨੇ ਬੇਨਤੀ ਕੀਤੀ ਕਿ ਸੱਚੇ ਪਾਤਸ਼ਾਹ ਜੀ ਮੈਂ ਵੀ ਨਗਰ ਹੋ ਆਉਣਾ ਹਾਂ, ਆਪ ਜੀ ਵੀ ਇੱਥੇ ਰਹੋ ਅਤੇ ਫਿਰ ਆਪਾਂ ਅੱਗੇ ਚੱਲਾਂਗੇ। ਸਤਿਗੁਰੂ ਜੀ ਤੋਂ ਇਜਾਜ਼ਤ ਲੈ ਕੇ ਧੰਨ ਗੁਰੂ ਨਾਨਕ ਦੇਵ ਮਹਾਰਾਜ ਜੀ ਨੇ ਆਖਿਆ ਕਿ ਭਾਈ ਚੰਗਾ ਭਾਈ ਮਰਦਾਨਾ ਤੂੰ ਜਾ, ਅਸੀਂ ਇੱਕ ਮਹੀਨਾ ਇੱਥੇ ਹੀ ਠਹਿਰਾਂਗੇ ਅਤੇ ਤੂੰ ਪਿੰਡ ਜਾ, ਜਾ ਕੇ ਰਾਏ ਭੋਰੀ ਤਲਵੰਡੀ ਮਿਲਿਆ। ਅਤੇ ਭਾਈ ਮਰਦਾਨੇ ਨੇ ਹੱਥ ਬੰਨ੍ਹ ਕੇ ਆਖਿਆ ਕਿ ਸੱਚੇ ਪਾਤਸ਼ਾਹ ਜੀ ਫਿਰ ਪਰਿਵਾਰ ਨੂੰ ਮੈਂ ਕੀ ਕਹਾਂ ਜਾ ਕੇ। ਧੰਨ ਗੁਰੂ ਨਾਨਕ ਦੇਵ ਮਹਾਰਾਜ ਜੀ ਨੇ ਆਖਿਆ ਕਿ ਭਾਈ ਜੋ ਤੂੰ ਦੇਖਦਾ ਹੈ ਕਹਿ ਦੇਣਾ, ਸੋ ਤੂੰ ਸਿਆਣਾ ਹੈ। ਸੋ ਉੱਥੋਂ ਫਿਰ ਭਾਈ ਮਰਦਾਨਾ ਜੀ ਇਜਾਜ਼ਤ ਲੈ ਕੇ ਇੱਧਰ ਰਾਏ ਭੋਰੀ ਤਲਵੰਡੀ ਆ ਗਿਆ। ਸੱਚੇ ਪਾਤਸ਼ਾਹ ਜੀ ਭਾਈ ਲਾਲੋ ਕੋਲੇ ਬਿਰਾਜਮਾਨ ਨੇ ਅਤੇ ਇੱਥੇ ਜੋ ਪ੍ਰਸੰਗ ਆ ਰਿਹਾ ਹੈ ਮਲਕ ਭਾਗੋ ਦਾ, ਭਾਈ ਬਾਲਾ ਜੀ ਕਹਿਣ ਲੱਗੇ, ਸੱਚੇ ਪਾਤਸ਼ਾਹ ਜੀ ਉਹ ਮਲਕ ਭਾਗੋ ਕੀ ਉਹਨੇ ਕੌਤਕ ਰਚਿਆ ਅਤੇ ਗੁਰੂ ਸਾਹਿਬ ਜੀ ਇੱਧਰੋਂ ਕੀ ਕੌਤਕ ਰਚਦੇ ਨੇ, ਉਹ ਸਾਰਾ ਪ੍ਰਸੰਗ ਮੈਂ ਆਪ ਜੀ ਦੇ ਸਾਹਮਣੇ ਸਰਵਣ ਕਰਾਵਾਂਗਾ। ਗੁਰੂ ਸਾਹਿਬ ਜੀ ਦਾ ਜੋ ਦੀਵਾਨ ਸਜਿਆ ਹੋਇਆ ਹੈ, ਸਜੇ ਦੀਵਾਨਾਂ ਦੇ ਅੰਦਰ ਧੰਨ ਗੁਰੂ ਅੰਗਦ ਦੇਵ ਮਹਾਰਾਜ ਜੀ ਉੱਚੀ ਜਗ੍ਹਾ 'ਤੇ ਤਖਤ 'ਤੇ ਬਿਰਾਜਮਾਨ ਹਨ। ਨਾਲ ਹੀ ਆਸਣ ਵਿਛਾਇਆ ਹੋਇਆ ਜਿਸ 'ਤੇ ਧੰਨ ਬਾਬਾ ਬੁੱਢਾ ਜੀ ਬਿਰਾਜਮਾਨ ਨੇ। ਵਿਛੇ ਹੋਏ ਆਸਣ 'ਤੇ ਧੰਨ ਗੁਰੂ ਅਮਰਦਾਸ ਮਹਾਰਾਜ ਜੀ ਬਿਰਾਜਮਾਨ ਨੇ। ਇਸੇ ਤਰ੍ਹਾਂ ਆਸਣ 'ਤੇ ਵਿਛੇ ਹੋਏ 'ਤੇ ਬਿਰਾਜਮਾਨ ਨੇ ਧੰਨ ਭਾਈ ਬਾਲਾ ਜੀ ਅਤੇ ਨਾਲ ਮੁਖੀ ਸਿੱਖ ਹਨ ਧੰਨ ਭਾਈ ਪਾਰੋ ਜੀ, ਭਾਈ ਭਾਈ ਜੁਲਕਾ ਜੀ, ਭਾਈ ਧਿੰਗਾ ਜੀ, ਭਾਈ ਜੀਵਾ ਜੀ, ਜੋ ਗੁਰੂ ਪਾਤਸ਼ਾਹ ਜੀ ਦਾ ਲੰਗਰ ਸਜਾਉਂਦੇ ਸਨ। ਲਿਖਣ ਵਾਲੇ ਲਿਖਾਰੀ ਭਾਈ ਪੈੜਾ ਮੋਖਾ ਜੀ, ਉਹ ਵੀ ਕਾਗਜ਼ ਕਲਮ ਦਵਾਤ ਲੈ ਕੇ ਹਾਜ਼ਰ ਬੈਠੇ ਨੇ ਸਾਰੀ ਸਮੱਗਰੀ।
ਤੇ ਸਾਹਮਣੇ ਗੁਰੂ ਪਾਤਸ਼ਾਹ ਜੀ ਦੀਵਾਨ ਸਜਿਆ ਹੈ ਜੀ, ਜਿਸ ਦੇ ਵਿੱਚ ਮਾਤਾਵਾਂ, ਭੈਣਾਂ, ਵੀਰ, ਬੱਚੇ, ਬਜ਼ੁਰਗ ਆਦਿਕ ਬਿਰਾਜਮਾਨ ਨੇ। ਧੰਨ ਗੁਰੂ ਨਾਨਕ ਦੇਵ ਮਹਾਰਾਜ ਜੀ ਕਥਾ ਨੂੰ ਸਰਵਣ ਕਰਨ ਦੇ ਲਈ ਵਿਚਕਾਰੋਂ ਦੀ ਰਸਤਾ ਛੱਡਿਆ ਗਿਆ ਹੈ, ਜਿਸ ਦੇ ਵਿੱਚ ਸਿੱਖ ਸੰਗਤਾਂ ਆ ਰਹੀਆਂ ਨੇ, ਮੱਥਾ ਟੇਕ ਕੇ ਬਿਰਾਜਮਾਨ ਹੋ ਰਹੀਆਂ ਨੇ। ਤੇ ਇੱਧਰੋਂ ਭਾਈ ਬਾਲਾ ਜੀ ਨੇ ਹੱਥ ਬੰਨ੍ਹ ਕੇ ਆਖਿਆ ਕਿ ਸੱਚੇ ਪਾਤਸ਼ਾਹ ਜੀ ਹੁਕਮ ਕਰੋ, ਮੈਂ ਅਗਲੀ ਕਥਾ ਨੂੰ ਆਰੰਭ ਕਰਾਂ। ਸਤਿਗੁਰੂ ਜੀ ਦਾ ਇਸ਼ਾਰਾ ਪਾ ਕੇ ਧੰਨ ਭਾਈ ਬਾਲਾ ਜੀ ਇਉਂ ਕਹਿਣ ਲੱਗੇ, ਸੱਚੇ ਪਾਤਸ਼ਾਹ ਜੀ, ਹੇ ਸਤਿਗੁਰੂ ਜੀ, ਜਦ ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਜੀ ਏਮਨਾਬਾਦ ਵਿਖੇ ਰਹਿੰਦਿਆਂ ਹੋਇਆਂ ਪੰਦਰਾਂ ਦਿਨ ਬਤੀਤ ਹੋ ਗਏ ਤਾਂ ਉੱਥੇ ਦਾ ਇੱਕ ਪਠਾਣ ਰਾਜੇ ਦਾ ਵਜ਼ੀਰ ਮਲਕ ਭਾਗੋ, ਇਹ ਨਾਮੀ ਖੱਤਰੀ ਸੀ, ਉਸ ਪਾਸ ਵਲਾਂ ਛਲਾਂ ਨਾਲ ਕਮਾ ਕੇ ਇਕੱਠਾ ਕੀਤਾ ਹੋਇਆ ਬਹੁਤ ਸਾਰਾ ਧਨ ਸੀ। ਉਸ ਨੇ ਇੱਕ ਦਿਨ ਸਾਰੇ ਲੋਕਾਂ ਨੂੰ ਜੱਗ ਕਰਕੇ ਉਸ ਵਿੱਚ ਆਪਣਾ ਜਸ ਫੈਲਾਉਣ ਦੇ ਲਈ ਬ੍ਰਹਮ ਭੋਜ ਕੀਤਾ। ਜਿਤਨੇ ਫਕੀਰਾਂ ਦੇ ਅਸਥਾਨ ਸਨ, ਉਹਨਾਂ ਨੂੰ ਸਭਨਾਂ ਦਾ ਭੋਜਨ ਵਰਜ ਦਿੱਤਾ। ਜਦੋਂ ਬ੍ਰਾਹਮਣ ਸ਼ਹਿਰ ਵਿੱਚ ਭੋਜਨ ਵਰਜਦੇ ਫਿਰਦੇ ਸਨ ਤਾਂ ਗੁਰੂ ਜੀ ਨੂੰ ਵੀ ਬਾਹਰ ਤੁਰੇ ਜਾਂਦਿਆਂ ਦੇਖ ਕੇ ਕਿਹਾ ਕਿ ਅੱਜ ਤੁਹਾਡਾ ਭੋਜਨ ਮਲਕ ਭਾਗੋ ਦੇ ਹੈ, ਕਿਉਂਕਿ ਉਸਨੇ ਚੌਹਾਂ ਵਰਨਾਂ ਨੂੰ ਬ੍ਰਹਮ ਭੋਜ ਲਈ ਸੱਦਾ ਦਿੱਤਾ ਹੈ, ਸੋ ਤੁਸੀਂ ਹੁਣ ਕਿਤੇ ਨਾ ਜਾਵੋ। ਤਾਂ ਗੁਰੂ ਜੀ ਕਿਹਾ ਕਿ ਸਾਡੇ ਦਰਵੇਸ਼ਾਂ ਦਾ ਕੋਈ ਵਰਨ ਨਹੀਂ ਹੈ, ਅਸੀਂ ਕਿਸ ਵਿੱਚੋਂ ਹੋ ਕੇ ਜਾਈਏ? ਬ੍ਰਾਹਮਣ ਨੇ ਕਿਹਾ ਕਿ ਇਸ ਕਰਕੇ ਤਾਂ ਲੋਕ ਕੁਰਾਹੀਆ ਕਹਿੰਦੇ ਹਨ। ਚੇਤੇ ਰੱਖੋ, ਜੇ ਤੁਸੀਂ ਇਹਨਾਂ ਬ੍ਰਹਮ ਭੋਜ ਵਿੱਚ ਸ਼ਾਮਲ ਨਾ ਹੋਏ ਤਾਂ ਮਲਕ ਭਾਗੋ ਤੁਹਾਨੂੰ ਸ਼ਹਿਰ ਵਿੱਚੋਂ ਕਢਵਾ ਦੇਵੇਗਾ। ਗੁਰੂ ਜੀ ਇਹ ਸੁਣ ਚੁੱਪਚਾਪ ਕਰ ਰਹੇ ਤੇ ਚੁੱਪ ਰਹਿ ਕੇ ਆਨੰਦ ਵਿੱਚ ਰਹੇ ਤੇ ਆਪਣੇ ਰਾਹ ਪਏ। ਉੱਧਰੋਂ ਸਾਰੇ ਵਰਨਾਂ ਦੇ ਪੁਰਸ਼ ਨਾਨਾ ਪ੍ਰਕਾਰ ਦੇ ਭੋਜਨ ਖਾ ਪੀ ਕੇ ਮਲਕ ਭਾਗੋ ਦੀ ਮਹਿਮਾ ਕਰਨ ਲੱਗੇ। ਗੁਰੂ ਜੀ ਸਾਰਾ ਦਿਨ ਜੰਗਲ ਵਿੱਚ ਰਹਿ ਕੇ ਰਾਤੀਂ ਲਾਲੋ ਦੇ ਘਰ ਆ ਗਏ, ਪਰ ਚੁਗਲਾਂ ਨੂੰ ਚੁਗਲੀ ਕੀਤੇ ਬਿਨਾਂ ਆਰਾਮ ਨਹੀਂ ਆਉਂਦਾ। ਮਲਕ ਭਾਗੋ ਨੂੰ ਕਹਿਣ ਲੱਗੇ, ਮਹਾਰਾਜ ਦੇਖੋ, ਉਹ ਨਾਨਕ ਤਪਾ ਤੁਹਾਡੇ ਬ੍ਰਹਮ ਭੋਜ ਵਿੱਚ ਨਹੀਂ ਆਇਆ, ਉਹ ਤਾਂ ਤੁਹਾਨੂੰ ਅੱਖ ਥੱਲੇ ਹੀ ਨਹੀਂ ਲਿਆਉਂਦਾ। ਮਲਕ ਭਾਗੋ ਨੇ ਕਿਹਾ ਕਿ ਤੁਸਾਂ ਨਿਉਂਦਾ ਦਿੱਤਾ ਸੀ? ਤਾਂ ਬ੍ਰਾਹਮਣਾਂ ਕਿਹਾ, ਜੀ ਹਾਂ। ਮਲਕ ਭਾਗੋ ਨੇ ਇਹ ਸੁਣ ਬੜਾ ਕ੍ਰੋਧ ਆਇਆ ਤੇ ਕਹਿਣ ਲੱਗਾ ਕਿ ਜਾਓ ਬੁਲਾ ਕੇ ਲਿਆਓ। ਹੁਕਮ ਮੁਤਾਬਕ ਫੌਰਨ ਹੀ ਇੱਕ ਆਦਮੀ ਗਿਆ ਤੇ ਲਾਲੋ ਦੇ ਘਰ ਜਾ ਕੇ ਕਹਿਣ ਲੱਗਾ, ਕਿ ਨਾਨਕ ਤਪਾ ਕਿੱਥੇ ਹੈ? ਆਵਾਜ਼ ਸੁਣ ਕੇ ਗੁਰੂ ਜੀ ਆਪ ਆ ਗਏ ਤੇ ਕਹਿਣ ਲੱਗੇ, ਪੁਰਸ਼ਾ ਕੀ ਕੰਮ ਹੈ? ਉਹ ਕਹਿਣ ਲੱਗਾ, ਤੁਹਾਨੂੰ ਮਲਕ ਭਾਗੋ ਸੱਦਦਾ ਹੈ, ਚੱਲੋ। ਗੁਰੂ ਜੀ ਕਿਹਾ, ਸਾਡਾ ਮਲਕ ਨਾਲ ਕੀ ਵਾਸਤਾ, ਨਾ ਕੋਈ ਜਾਣ ਨਾ ਕੋਈ ਪਛਾਣ, ਨਾ ਲੈਣ ਨਾ ਦੇਣ, ਕਿਉਂਕਿ ਹੁਕਮ ਕਰ ਕਰ ਭੇਜਦਾ ਹੈ। ਇਹ ਸੁਣ ਕੇ ਬ੍ਰਾਹਮਣ ਵਾਪਸ ਚਲਾ ਗਿਆ ਤੇ ਕਹਿਣ ਲੱਗਾ, ਮਲਕ ਜੀ ਤੁਹਾਡੇ ਹੁਕਮ ਦੀ ਵੀ ਕੁਝ ਪਰਵਾਹ ਨਹੀਂ ਕਰਦਾ ਜੇ। ਮਲਕ ਸੁਣ ਕੇ ਬੜੇ ਗੁੱਸੇ ਵਿੱਚ ਆ ਕੇ ਕਹਿਣ ਲੱਗਾ ਕਿ ਬਹੁਤ ਸਾਰੇ ਆਦਮੀ ਜਾਓ ਤੇ ਹੁਣੇ ਲਿਆਓ। ਇਹ ਸੁਣ ਪੰਜ ਸੱਤ ਜਣੇ ਗੁਰੂ ਜੀ ਪਾਸ ਆ ਗਏ ਤੇ ਕਹਿਣ ਲੱਗੇ, ਮਹਾਰਾਜ ਤੁਹਾਨੂੰ ਮਲਕ ਹੋਰੀਂ ਸੱਦਦੇ ਹਨ, ਸੋ ਜ਼ਰੂਰ ਚੱਲੋ। ਉਹਨਾਂ ਦੇ ਜ਼ੋਰ ਦੇਣ ਪਰ ਗੁਰੂ ਜੀ ਮਲਕ ਭਾਗੋ ਪਾਸ ਜਾ ਪਹੁੰਚੇ। ਮਗਰ ਮਗਰ ਲਾਲੋ ਵੀ ਚਲਿਆ ਗਿਆ। ਗੁਰੂ ਜੀ ਦਾ ਜਾਣਾ ਸੁਣ ਕੇ ਸਾਰੇ ਪਿੰਡ ਦੇ ਲੋਕ ਕੀ ਇਕੱਠੇ ਹੋ ਗਏ। ਗੁਰੂ ਜੀ ਮਾਲਕ ਮਲਕ ਨੂੰ ਕਹਿਣ ਲੱਗਾ ਕਿ ਕੀ ਗੱਲ ਹੈ, ਘੜੀ ਘੜੀ ਆਦਮੀ ਭੇਜਦੇ ਹੋ, ਮੇਰੇ ਨਾਲ ਕੀ ਕੰਮ ਜੇ? ਮਲਕ ਭਾਗੋ ਨੇ ਕਿਹਾ, ਤੁਸੀਂ ਬ੍ਰਹਮ ਭੋਜ ਵਿੱਚ ਕਿਉਂ ਨਹੀਂ ਆਏ? ਤਾਂ ਗੁਰੂ ਜੀ ਕਿਹਾ, ਅਸੀਂ ਫਕੀਰ ਲੋਕ ਸਭ ਤੋਂ ਨਿਆਰੇ ਹਾਂ, ਜਿੱਥੇ ਦਿਨ ਗੁਜ਼ਰ ਗਿਆ ਸੋ ਗੁਜ਼ਰ ਗਿਆ, ਜੋ ਕੁਝ ਮਿਲਿਆ ਛਕ ਲੀਤਾ, ਕਿਸੇ ਚੰਗੇ ਪਦਾਰਥਾਂ ਦੀ ਮਨ ਵਿੱਚ ਇੱਛਾ ਨਹੀਂ ਹੈ। ਮਲਕ ਭਾਗੋ ਕਹਿਣ ਲੱਗਾ, ਮੈਂ ਸੁਣਿਆ ਤੁਸੀਂ ਖੱਤਰੀ ਜਾਤ ਦੇ ਹੋ ਤੇ ਸ਼ੂਦਰਾਂ ਦੇ ਘਰ ਰੋਜ਼ ਮਰਰਾ ਭੋਜਨ ਆਪ ਛਕ ਰਹੇ ਹੋ ਤੇ ਆਪਣਾ ਨਾਮ ਵੀ ਤਪਾ ਰਖਾਇਆ ਹੋਇਆ ਹੈ, ਤੇ ਜੇ ਜਿਸ 'ਤੇ ਮੈਨੂੰ ਬੜਾ ਕ੍ਰੋਧ ਆਉਂਦਾ ਹੈ, ਬ੍ਰਹਮ ਭੋਜਨ ਤਾਂ ਖਾਧਾ ਨਹੀਂ, ਤੁਸੀਂ ਸ਼ੂਦਰਾਂ ਨੀਚਾਂ ਦੇ ਘਰ ਅੰਨ ਬਣਾ ਕੇ ਛਕਦੇ ਹੋ। ਅਸੀਂ ਬੁਲਾ ਰਹੇ ਹਾਂ ਪਰ ਆਏ ਨਹੀਂ, ਕਿਸੇ ਹੋਰ ਦਾ ਕਿਹਾ ਵੀ ਨਹੀਂ ਮੰਨਿਆ। ਜਿਸ ਹਾਲਤ ਵਿੱਚ ਬ੍ਰਾਹਮਣਾਂ ਖੱਤਰੀਆਂ ਸਭਨਾਂ ਨੇ ਖਾਧਾ ਹੈ, ਤੁਸੀਂ ਕਿਉਂ ਨਹੀਂ ਖਾਧਾ? ਤਦ ਸੁਨ ਸ਼ਰਨਨ ਕੀ ਸੋ ਗੁਰ ਭਨੈ, ਆਨੋ ਅਬੈ ਆਹਾਰ। ਬ੍ਰਹਮ ਭੋਜ ਮੈਂ ਜੋ ਕਰਿਓ, ਰਹੇ ਨ ਚਾਹੇ ਤੁਮਾਰ। ਗੁਰੂ ਜੀ ਕਿਹਾ, ਚੰਗਾ ਤੁਸਾਂ ਜੋ ਕੁਝ ਬਣਾਇਆ ਹੈ ਲੈ ਆਵੋ, ਤੁਹਾਡੇ ਦਿਲ ਵਿੱਚ ਕੋਈ ਚਾਅ ਨਾ ਰਹਿ ਜਾਵੇ। ਉਧਰੋਂ ਗੁਰੂ ਜੀ ਲਾਲੋ ਨੂੰ ਕਿਹਾ ਕਿ ਤੂੰ ਵੀ ਇੱਕ ਰੋਟੀ ਦਾ ਟੁਕੜਾ ਲੈ ਆ। ਭਾਈ ਲਾਲੋ ਦੌੜਿਆ ਦੌੜਿਆ ਘਰ ਆਇਆ ਤੇ ਕਿਧਰੇ ਕੋਧਰੇ ਦੀ ਰੋਟੀ ਲੈ ਕੇ ਪਹੁੰਚ ਗਿਆ।
ਮਲਕ ਭਾਗੋ ਨੇ ਖੂਬ ਪਰੌਂਠੇ, ਪੂੜੀਆਂ, ਪੂੜੇ ਗੁਰੂ ਜੀ ਅੱਗੇ ਰੱਖ ਕੇ ਕਿਹਾ, ਮਨ ਭਾਉਂਦੇ ਛਕੋ। ਤਦ ਗੁਰੂ ਜੀ ਨੇ ਆਖਿਆ, ਬਾਏ ਕਰ ਮੈਂ ਰੂਪ ਪੂਪ ਲੈ ਦਾਹਨ ਟੁਕਰਾ ਧਾਰ, ਹਾਥ ਬਪੀੜੇ ਜੁਗਲ ਜਬ ਹੇਰਤ ਲੋਕ ਅਪਾਰ। ਭਾਵ ਖੱਬੇ ਹੱਥ ਪੂੜਾ ਤੇ ਸੱਜੇ ਹੱਥ ਵਿੱਚ ਕੋਧਰੇ ਦਾ ਟੁਕੜਾ ਲੈ ਕੇ ਗੁਰੂ ਜੀ ਨੇ ਜ਼ੋਰ ਨਾਲ ਘੁੱਟਿਆ ਤਾਂ ਮਲਕ ਭਾਗੋ ਦੇ ਮਾਲ ਪੂੜੇ ਵਿੱਚੋਂ ਲਹੂ ਦੀ ਤੇ ਲਾਲੋ ਦੇ ਕੋਧਰੇ ਵਿੱਚ ਦੁੱਧ ਦੀ ਧਾਰ ਨਿਕਲੀ। ਲੋਕੀ ਇਹ ਅਚੰਭਾ ਵੇਖ ਕੇ ਬੜੇ ਚਕਿਰਤ ਹੋਏ, ਹੈਰਾਨ ਹੋ ਗਏ। ਕਹਿਣ ਲੱਗੇ, ਐਸੀ ਅਚਰਜ ਗੱਲ ਅੱਗੇ ਕਦੇ ਨਹੀਂ ਦੇਖੀ। ਤਾਂ ਸਤਿਗੁਰੂ ਜੀ ਕਹਿਣ ਲੱਗੇ, ਹੇ ਮਲਕ ਜੀ, ਅਸਾਂ ਸੁਣਿਆ ਹੈ ਕਿ ਤੁਸਾਂ ਬ੍ਰਹਮ ਭੋਜ ਕੀਤਾ ਹੈ, ਪਰੰਤੂ ਜ਼ੁਲਮ ਤੇ ਅੱਤਿਆਚਾਰ ਨਾਲ ਇਕੱਠੇ ਕੀਤੇ ਧਨ ਦੇ ਪਦਾਰਥ ਖਾਣ ਨਾਲ ਪੁੰਨ ਨਸ਼ਟ ਹੋ ਜਾਂਦੇ ਹਨ, ਤਪੀਆਂ ਦੇ ਤਪ ਛੀਨੇ ਜਾਂਦੇ ਹਨ ਤੇ ਧਿਆਨੀਆਂ ਦੇ ਧਿਆਨ ਨਹੀਂ ਲੱਗਦੇ, ਮਨ ਮਲੀਨ ਹੋ ਜਾਂਦਾ ਹੈ ਤੇ ਹਰੀ ਜਸ ਦਾ ਰੰਗ ਨਹੀਂ ਚੜ੍ਹਦਾ। ਇਸ ਸ਼ੂਦਰ ਦੇ ਭੋਜਨ ਵਿੱਚ ਦੁੱਧ ਨਿਕਲ ਰਿਹਾ ਹੈ। ਅਸਲੋਂ ਤਾਂ ਬ੍ਰਹਮ ਭੋਜ ਇਸ ਦੇ ਘਰ ਹੀ ਹੁੰਦਾ ਹੈ, ਜਿੱਥੇ ਅਸੀਂ ਰੋਜ਼ਾਨਾ ਛਕਦੇ ਹਾਂ, ਕਿਉਂਕਿ ਇਹ ਦਸਾਂ ਨੌਹਾਂ ਦੀ ਕਮਾਈ ਕਰਕੇ ਆਪ ਖਾਂਦਾ ਹੈ ਤੇ ਹੋਰਨਾਂ ਨੂੰ ਖਵਾਉਂਦਾ ਹੈ। ਯਾਦ ਰੱਖੋ, ਜੋ ਪੁਰਸ਼ ਕਿੱਕਰ ਬੀਜਦਾ ਹੈ, ਉਹ ਵੱਡਾ ਹੋ ਕੇ ਭਾਰੀ ਕੰਡੇ ਹੀ ਦਿੰਦਾ ਹੈ। ਸੋ ਤੂੰ ਵੀ ਜੋ ਇਹ ਜ਼ਾਹਰਾ ਦਿਖਾਵੇ ਮਾਤਰ ਬ੍ਰਹਮ ਭੋਜ ਕੀਤਾ ਹੈ, ਤੈਨੂੰ ਵੀ ਇਸ ਦਾ ਫਲ ਉਦੋਂ ਭੁਗਤਣਾ ਪਵੇਗਾ ਜਦੋਂ ਜਮਦੂਤਾਂ ਦੇ ਵਾਹ ਪਵੇਂਗਾ। ਮਹਿਮਾ ਪਾਵਕ ਸੀ ਨਿਰਖ, ਜਿਸ ਮਨ ਵਿੱਚ ਕਰ ਲਗਵਾਰ। ਰਜਬਰ ਲੈ ਰਜਬਰ ਕੈ ਜੜ ਤਸ ਭਸਮ ਪਾ, ਸਮਝਤ ਨਹੀਂ ਗਵਾਰ। ਸਤਿਗੁਰਾਂ ਦੀ ਮਹਿਮਾ ਅਣਗਿਣਤ ਜਾਣ ਕੇ ਮਲਕ ਭਾਗੋ ਆਪਣੇ ਮਨ ਨੂੰ ਲੱਕੜਵੱਤ ਬਣਾ ਕੇ ਸੜ ਬਲ ਕੇ ਸੁਆਹ ਹੋ ਗਿਆ, ਪਰੰਤੂ ਗਵਾਰ ਨੂੰ ਸਮਝ ਨਾ ਆਈ। ਆਖਰ ਸ਼ਰਮਿੰਦਾ ਹੋ ਕੇ ਸਿਰ ਨਿਵਾ ਦਿੱਤਾ ਤੇ ਗੁਰੂ ਜੀ ਲਾਲੋ ਨਾਲ ਆਪਣੇ ਡੇਰੇ ਆ ਗਏ। ਇਸ ਤਰ੍ਹਾਂ ਭਾਈ ਭਾਈ ਬਾਲਾ ਜੀ ਨੇ ਆਖਿਆ, ਸੱਚੇ ਪਾਤਸ਼ਾਹ ਜੀ, ਇਹ ਜੋ ਮਲਕ ਭਾਗੋ ਦਾ ਪ੍ਰਸੰਗ ਸੀ। ਸੋ ਅੱਗੇ ਪ੍ਰਸੰਗ ਆ ਰਿਹਾ ਹੈ ਖਾਨ ਦਾ। ਸੋ ਪ੍ਰਸੰਗ ਮੈਂ ਆਪ ਜੀ ਨੂੰ ਅਗਲੇ ਦੀਵਾਨ ਵਿੱਚ ਸਰਵਣ ਕਰਾਵਾਂਗਾ। ਮੈਂ ਇੱਥੇ ਹੀ ਆਪ ਜੀ ਤੋਂ ਇਜਾਜ਼ਤ ਮੰਗਦਾ ਹਾਂ ਤੇ ਨਾਲ ਆਪਾਂ ਵੀ ਭੁੱਲਾਂ ਚੁੱਕਾਂ ਦੀ ਖਿਮਾ ਮੰਗਦੇ ਹਾਂ ਕਿ ਸਤਿਗੁਰੂ ਮਹਾਰਾਜ ਜੀ ਦਾ ਸੁਣਿਆ ਹੋਇਆ ਜਸ ਸਾਡੇ ਹਿਰਦੇ ਵਿੱਚ ਵਸੇ, ਤਾਂ ਕਿ ਪਰ ਸਾਡਾ ਲੋਕ ਸੁਖੀਏ ਪਰਲੋਕ ਸੁਹੇਲਾ ਹੋ ਸਕੇ। ਜੁੜੇ ਰਹੋ ਚੈਨਲ ਦੇ ਨਾਲ ਤਾਂ ਕਿ ਗੁਰੂ ਪਾਤਸ਼ਾਹ ਦੀ ਜੋ ਸ੍ਰੇਸ਼ਟ ਜਸ ਜਨਮ ਕਥਾ ਚੱਲ ਰਹੀ ਹੈ ਲੜੀਵਾਰ, ਉਹ ਆਪਾਂ ਸਰਵਣ ਕਰਦੇ ਰਹੀਏ। ਭੁੱਲਾਂ ਚੁੱਕਾਂ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।